ਹੋ ਮਾਂ ਗੁਜਰੀ ਦੇ ਪੋਤੇ ਜਾ ਨੀਹਾਂ 'ਚ ਖਲੋਤੇ, ਮਾਂ ਗੁਜਰੀ ਦੇ ਪੋਤੇ ਜਾ ਨੀਹਾਂ 'ਚ ਖਲੋਤੇ। ਅੱਖਾਂ ਵਿੱਚ ਅੱਖਾਂ ਪਾ ਕੇ ਗੱਲਾਂ ਸੂਬੇ ਨਾਲ ਕਰਦੇ। ਨਹੀਂ ਓ ਛੱਡਣਾ ਧਰਮ ਆ ਲੈ ਨੀਹਾਂ ਵਿੱਚ ਖੜਗੇ। ਕਹਿੰਦੇ ਨਹੀਂ ਛੱਡਦੇ ਧਰਮ ਆ ਲੈ ਨੀਹਾਂ ਵਿੱਚ ਖੜਗੇ। ਸਾਨੂੰ ਦਾਦੀ ਨੇ ਸਿਖਾਇਆ ਕਿੱਦਾਂ ਧਰਮ ਲਈ ਲੜਨਾ, ਮਿਲੀ ਦਾਦਾ ਜੀ ਤੋਂ ਗੁੜ੍ਹਤੀ ਕਿਵੇਂ ਸੀਸ ਤਲੀ ਧਰਨਾ। ਸਾਨੂੰ ਦਾਦੀ ਨੇ ਸਿਖਾਇਆ ਕਿੱਦਾਂ ਧਰਮ ਲਈ ਲੜਨਾ, ਮਿਲੀ ਦਾਦਾ ਜੀ ਤੋਂ ਗੁੜ੍ਹਤੀ ਕਿਵੇਂ ਸੀਸ ਤਲੀ ਧਰਨਾ। ਪੌੜੀ ਧਰਮ ਦੀ ਸੂਬੇ, ਓਏ ਪੌੜੀ ਧਰਮ ਦੀ ਸੂਬੇ, ਪੌੜੀ ਧਰਮ ਦੀ ਸੂਬੇ, ਅਸੀਂ ਵੇਖੀਂ ਕਿੱਦਾਂ ਚੜ੍ਹਦੇ। ਨਹੀਂ ਓ ਛੱਡਣਾ ਧਰਮ ਆ ਲੈ ਨੀਹਾਂ ਵਿੱਚ ਖੜਗੇ। ਨਹੀਂ ਓ ਛੱਡਦੇ ਧਰਮ ਆ ਲੈ ਨੀਹਾਂ ਵਿੱਚ ਖੜਗੇ।